ਟਿਊਬਵੈੱਲ ਨੂੰ ਜ਼ਿਆਦਾ ਪ੍ਰੈਫਰ ਕਰਦੇ ਰਹੇ, ਕੱਸੀਆਂ ਨੂੰ ਭੁੱਲ ਗਏ। ਹੁਣ ਜਦੋਂ ਪਾਣੀ ਚਲਾ ਗਿਆ ਅੱਠ ਸੌ ਫੁੱਟ ਤੇ, ਛੇ ਸੌ ਫੁੱਟ ਤੇ, ਮੱਛੀ ਮੋਟਰਾਂ ਜਵਾਬ ਦੇ ਗਈਆਂ। ਹੁਣ ਯਾਦ ਆਇਆ ਪਾਣੀ ਵੀ ਉਹ ਕਿੱਧਰ ਗਿਆ ਕੱਸੀਆਂ ਵਾਲਾ। ਹੁਣ ਥੋੜ੍ਹਾ ਜਿਹਾ ਮਾਡਰਨ ਟੈਕਨੀਕਾਂ ਆ ਗਈਆਂ, ਪਾਈਪਾਂ ਪੈਣ ਲੱਗ ਗਈਆਂ ਥੱਲੋਂ ਦੀ। ਸੱਤ ਸੌ ਕਿਲੋਮੀਟਰ ਤੋਂ ਜ਼ਿਆਦਾ ਪਾਈਪਾਂ ਇਸ ਵਕਤ ਪੰਜਾਬ ਦੇ ਵਿੱਚ ਅਸੀਂ ਪਾ ਚੁੱਕੇ ਹਾਂ, ਜਿਹੜੀਆਂ ਇਸ ਵਕਤ ਝੋਨੇ ਦੇ ਸੀਜ਼ਨ ਵਾਸਤੇ ਰੈਡੀ ਨੇ, ਸੱਤ ਸੌ ਕਿਲੋਮੀਟਰ।
ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਯਤਨਾਂ ਸਦਕਾ ਸਾਡੇ ਮੰਨ ਕੇ ਚੱਲੋ ਸਤਾਰਾਂ ਤਿੰਨ ਸੌ ਤੀਹ ਮੋਗਾ, ਉਹਦੇ ਵਿੱਚ ਤਕਰੀਬਨ ਅਸੀਂ ਜਿੰਨੀ ਕੁ ਸਾਡੀ ਉਮਰ ਹੋ ਗਈ, ਅਸੀਂ ਸੌ ਦੋ ਸੌ ਕਿੱਲੇ ਤੋਂ ਵੱਧ ਪਾਣੀ ਪੈਂਦਾ ਨਹੀਂ ਦੇਖਿਆ। ਜਿੱਥੇ ਤੱਕ ਖਾਲ ਜਾਂਦੇ ਸੀ ਉੱਥੇ ਤੱਕ ਹੀ ਪੈਂਦਾ ਸੀ, ਜੋ ਕਿ ਸਾਡਾ ਘੱਟੋ ਘੱਟ ਨਾ ਵਾਲਾ ਛੇ ਸੌ ਏਕੜ ਜ਼ਮੀਨ ਉਹ ਬਿਨ ਪਾਣੀ ਤੋਂ ਸੀ। ਅਸੀਂ ਮੁੱਖ ਮੰਤਰੀ ਸਾਹਿਬ ਕੋਲ ਅਪੀਲ ਕੀਤੀ, ਨਕਸ਼ੇ ਪਾਸ ਕਰਾਏ ਤੇ ਨਵੀਂ ਪਾਈਪਲਾਈਨ ਸਾਨੂੰ ਮਤਲਬ ਕਿ ਦਿੱਤੀ ਗਈ।
ਜਿਹੜਾ ਇਹ ਏਰੀਆ ਸਾਡੇ ਪਿੰਡ ਦਾ, ਇਹ ਡਾਰਕ ਜ਼ੋਨ ਦੇ ਵਿੱਚ ਆ ਚੁੱਕਿਆ। ਇੱਥੇ ਮੋਟਰਾਂ ਨੇ ਸਬਮਰਸੀਬਲ, ਜਿੱਥੇ ਵੀ ਆਪਾਂ ਖੜ੍ਹੇ ਹਾਂ ਹੁਣ, ਆਹ ਨਾਲ ਹੀ ਮੋਟਰ ਆ, ਇਹ ਦੋ ਸੌ ਵੀਹ ਫੁੱਟ ਦੇ ਤਕਰੀਬਨ ਡੂੰਘਾ ਚੱਲ ਰਹੀ ਆ। ਇੱਥੇ ਜਾਣੀ ਦਸ ਪੰਦਰਾਂ ਦੀਆਂ ਮੋਟਰਾਂ ਸੀ ਜਿਹੜੀਆਂ ਉਹ ਜਵਾਬ ਦੇ ਚੁੱਕੀਆਂ ਨੇ। ਸਾਡੇ ਹਲਕੇ ਦੇ ਵਿੱਚ ਇਸ ਤੋਂ ਪਹਿਲਾਂ ਤੀਹ ਚਾਲੀ ਸਾਲ ਹੋ ਗਏ, ਪੰਜਾਹ ਸਾਲ ਦੀ ਮੇਰੀ ਉਮਰ ਆ, ਇੱਥੇ ਅਸੀਂ ਕਿਤੇ ਵੀ ਕੋਈ ਪੱਕਾ ਖਾਲ ਜਾਂ ਸੂਆ ਜਾਂ ਪਾਈਪ ਪੈਂਦਾ ਨਹੀਂ ਸੀਗਾ ਦੇਖਿਆ। ਇਹ ਪਹਿਲੀ ਵਾਰ ਆ ਸਾਡੀ ਉਮਰ ਦੇ ਵਿੱਚ ਵੀ ਜਿਹੜਾ ਇਹ ਨਹਿਰੀ ਪਾਣੀ ਆ ਉਹ ਪਹੁੰਚ ਚੁੱਕਿਆ।
ਮਤਲਬ ਕਿ ਛੇ ਸੌ ਏਕੜ ਦਾ ਰਕਬਾ, ਰਕਬ ਕੱਲਾ ਕੱਲਾ ਏਕੜ ਵਾਹਣ 'ਚ ਪਾਣੀ ਜਿੱਥੇ ਤੱਕ ਪਾਈਪਲਾਈਨ ਪਏਗੀ ਪਹੁੰਚਦਾ ਹੋ ਚੁੱਕਿਆ। ਅੱਜ ਅਸੀਂ ਉੱਥੋਂ ਹੀ ਆਏ ਹਾਂ, ਪਾਣੀ ਛੱਡਿਆ ਗਿਆ ਸੂਏ ਦੇ ਵਿੱਚ, ਸਾਡੇ ਲਾਈਨ ਦੇ ਵਿੱਚ ਸਫਾਈ ਹੋ ਗਈ ਤੇ ਪਾਣੀ ਪਹੁੰਚਣ ਲੱਗ ਗਿਆ ਖੇਤ ਵਿੱਚ। ਅਸੀਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।